ਫਿਰ ਚੌਦਾਂ ਸੌ ਸਤਾਸੀ ਨੂੰ ਵਿਆਹ ਦੀ ਤਰੀਕ ਪੱਕੀ ਕਰਦੇ ਨੇ ਤੇ ਇੱਧਰੋਂ ਗੁਰਮੁਖੋ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਇਆ ਜਾਂਦਾ ਹੈ, ਰਿਸ਼ਤੇਦਾਰ ਆਉਂਦੇ ਨੇ। ਤੇ ਜਿਹੜੀ ਬਾਬੇ ਨਾਨਕ ਜੀ ਦੀ ਬਰਾਤ ਗੁਰਮੁਖੋ ਚੱਲੀ ਹੈ ਨਾ, ਉਹ ਚੱਲੀ ਹੈ ਸੁਲਤਾਨਪੁਰ ਲੋਧੀ ਤੋਂ। ਤੁਹਾਨੂੰ ਪਤਾ ਅੱਜ ਵੀ ਨਗਰ ਕੀਰਤਨ ਦੇ ਰੂਪ ਵਿੱਚ ਬਟਾਲੇ ਉਹ ਨਗਰ ਕੀਰਤਨ ਜਾਂਦਾ ਹੈ। ਅਜੇ ਪਰਸੋਂ ਹੀ ਬਾਬਾ ਨਾਨਕ ਜੀ ਦਾ ਵਿਆਹ ਪੁਰਬ ਲੰਘ ਕੇ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ। ਇੱਕ ਵਾਰ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਸਾਰੀ ਸੰਗਤ ਨੂੰ ਵਧਾਈਆਂ ਜੀ। ਬਹੁਤ ਸ਼ਰਧਾ ਦੇ ਨਾਲ ਸੰਗਤਾਂ ਵਿਆਹ ਪੁਰਬ ਮਨਾਉਂਦੀਆਂ ਨੇ। ਜੋ ਬਟਾਲੇ ਦੇ ਇਲਾਕੇ ਦੇ ਉਹਨਾਂ ਨੂੰ ਪਤਾ ਹੈ ਕਿੰਨੇ ਕਿੰਨੇ ਰੌਣਕਾਂ ਲੱਗੀਆਂ ਜਾਂਦੀਆਂ, ਅੱਜ ਵੀ ਸੰਗਤਾਂ ਜਾ ਰਹੀਆਂ ਨੇ। ਬੜਾ ਆਨੰਦਮਈ ਮਾਹੌਲ ਹੁੰਦਾ ਹੈ। ਬਹੁਤ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਸੰਗਤਾਂ ਬਾਬਾ ਜੀ ਦਾ ਵਿਆਹ ਪੁਰਬ ਮਨਾਉਂਦੀਆਂ ਨੇ। ਸਤ ਸੰਗੀਓ, ਬਰਾਤ ਤੁਰਦੀ ਹੈ ਸੁਲਤਾਨਪੁਰ ਲੋਧੀ ਤੋਂ, ਜਿੱਥੇ ਸੰਤ ਮਹਾਂਪੁਰਖ ਨੇ, ਫਕੀਰ ਲੋਕ ਨੇ ਬਰਾਤ ਦੇ ਵਿੱਚ ਸ਼ਾਮਲ। ਉੱਥੇ ਭਾਈਆ ਜੈ ਰਾਮ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ, ਉਹ ਵੀ ਬਰਾਤ ਦੇ ਨਾਲ ਜਾ ਰਹੇ ਨੇ। ਇਧਰੋਂ ਬੇਬੇ ਨਾਨਕੀ ਜੀ ਵੀ, ਭਾਈਆ ਜੈ ਰਾਮ ਜੀ ਆਪ ਜੀ ਆਪ ਵੀ, ਇਧਰੋਂ ਪਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਤੇ ਨਾਨਕੇ ਵੀ ਆਏ ਨੇ। ਨਾਨਾ ਬਾਬਾ ਰਾਮਚੰਦ ਜੀ ਉਹ ਵੀ ਆਏ ਨੇ। ਨਾਨੀ ਮਾਤਾ ਭਰਾਈ ਜੀ, ਉਹਨਾਂ ਨੂੰ ਬੜਾ ਚਾਅ ਹੈ। ਮਾਮਾ ਬਾਬਾ ਕ੍ਰਿਸ਼ਨਾ ਜੀ, ਸਤਿਗੁਰ ਦੇ ਨਾਨਾ ਜੀ ਸਨ, ਉਹਨਾਂ ਨੂੰ ਬੜਾ ਚਾਅ ਹੈ। ਮਾਮਿਆਂ ਨੂੰ ਚਾਅ ਹੁੰਦਾ, ਤੁਹਾਨੂੰ ਪਤਾ। ਮਾਸੀ ਬੀਬੀ ਲੱਖੋ ਜੀ, ਉਹਨਾਂ ਨੂੰ ਬੜਾ ਚਾਅ ਹੈ। ਇਹਨਾਂ ਦਾ ਸੁਪੁੱਤਰ ਹੈ ਬਾਬਾ ਰਾਮ ਥੰਮਨ ਜੀ, ਉਹਨਾਂ ਨੂੰ ਬੜਾ ਚਾਅ, ਉਹ ਵੀ ਬਰਾਤ ਦੇ ਨਾਲ ਨੇ। ਕੁਝ ਹੋਰ ਸਾਕ ਸੰਬੰਧੀ ਚਾਚਾ ਬਾਬਾ ਲਾਲੂ ਜੀ, ਉਹ ਵੀ ਨਾਲ ਨੇ ਬਰਾਤ ਦੇ। ਜਿੱਥੇ ਸੰਤ ਮਹਾਂਪੁਰਖ ਨੇ, ਫਕੀਰ ਲੋਕ ਨੇ, ਉੱਥੇ ਭਾਗਾਂ ਵਾਲੇ ਰਿਸ਼ਤੇਦਾਰ ਵੀ ਨੇ, ਸਾਕ ਸੰਬੰਧੀ ਵੀ ਨੇ। ਬਰਾਤ ਸੁਲਤਾਨਪੁਰ ਲੋਧੀ ਤੇ ਤੁਰਦੀ ਹੈ। ਉਦੋਂ ਕੇ ਵੇਖੇ ਇਹ ਇਹ ਬਰਾਤ ਪੜਾਅ ਕਰਦੀ ਹੈ। ਕਰਦਿਆਂ ਕਰਦੇ ਇਹ ਬਰਾਤ ਪਹੁੰਚਦੀ ਹੈ ਬਟਾਲੇ ਦੇ ਬਾਹਰ ਬਾਗ ਦੇ ਵਿੱਚ। ਇਧਰੋਂ ਬਾਬਾ ਮੂਲਚੰਦ ਜੀ ਨੂੰ ਪਤਾ ਲੱਗਦਾ ਹੈ ਇੱਦਾਂ ਬਰਾਤ ਆ ਗਈ ਹੈ। ਉਹ ਅਕਲਵੰਡੀ ਭੇਜਦੇ ਨੇ ਕੁਝ ਪਤਵੰਤਿਆਂ ਨੂੰ। ਬੜੇ ਅਦਬ ਸਤਿਕਾਰ ਦੇ ਨਾਲ ਬਰਾਤ ਨੂੰ ਬਟਾਲੇ ਵਿਖੇ ਲਿਆਂਦਾ ਲਿਆਂਦਾ ਜਾਂਦਾ ਹੈ। ਬਰਾਤੀਆਂ ਦੀ ਸੇਵਾ ਬੜੀ ਕਰਦੇ ਨੇ ਚਾਅ ਦੇ ਨਾਲ, ਹਰ ਇੱਕ ਨੂੰ ਚਾਅ ਹੈ। ਹੁਣ ਜਦੋਂ ਰਸਮ ਰਿਵਾਜ ਹੋਣ ਲੱਗੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਾਰੇ ਰਸਮ ਰਿਵਾਜ ਅਸੀਂ ਗੁਰਮਤਿ ਅਨੁਸਾਰ ਕਰਦੇ ਨੇ, ਜਿਹਦੇ ਵਿੱਚ ਉਸ ਨਿਰੰਕਾਰ ਦੀ ਖੁਸ਼ੀ ਹੋਵੇ।
ਇਹ ਗੱਲ ਮੂਲ ਚੰਦ ਜੀ ਨੂੰ ਵੀ ਨਹੀਂ ਚੰਗੀ ਨਹੀਂ ਲੱਗਦੀ, ਕੁਝ ਹੋਰ ਰਿਸ਼ਤੇਦਾਰਾਂ ਨੂੰ ਚੰਗੀ ਨਹੀਂ ਲੱਗਦੀ। ਇਹ ਨਵੇਂ ਰਿਵਾਜ ਨੇ, ਅਸੀਂ ਤਾਂ ਇਦਾਂ ਵਿਆਹ ਕਰਦੇ ਹਾਂ। ਕਰਦਿਆਂ ਕਰਦਿਆਂ ਜੀ ਬ੍ਰਾਹਮਣ ਲੋਕ, ਪੰਡਤ ਲੋਕ ਇਕੱਠੇ ਹੋ ਗਏ, ਆਨੰਦ ਕਾਰਜ ਦਾ ਸਮਾਂ ਆ ਗਿਆ ਜੀ। ਉਹਨਾਂ ਨੇ ਜੋ ਗੁਰਮੁਖੋ ਆਪਣੀ ਅੱਗ ਬਾਲਣੀ ਹੁੰਦੀ ਹੈ, ਉਹਦੇ ਚਾਰ ਚੁਫੇਰੇ ਸੱਤ ਲਾਵਾਂ ਕਰਨੀਆਂ ਹੁੰਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਬੁਲਾਉਂਦੇ ਨੇ, ਸਾਡੇ ਮਾਤਾ ਜੀ ਮਾਤਾ ਸੁਲੱਖਣੀ ਜੀ ਵੀ। ਹੁਣ ਆਨੰਦ ਕਾਰਜ ਹੋਣਾ ਹੈ, ਇਧਰੋਂ ਆਨੰਦ ਕਾਰਜ ਦੀ ਤਿਆਰੀ ਸਾਰੀ ਕਰ ਲਈ ਹੈ ਬ੍ਰਾਹਮਣਾਂ ਨੇ, ਪੰਡਤਾਂ ਨੇ, ਰਿਸ਼ਤੇਦਾਰਾਂ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਅੱਗ ਦੇ ਦੁਆਲੇ ਲਾਵਾਂ ਕਰਨੀਆਂ ਨਹੀਂ। ਸਾਰੇ ਹੈਰਾਨ ਹੋ ਗਏ, ਰਿਸ਼ਤੇਦਾਰ ਹੈਰਾਨ ਹੋ ਗਏ, ਇਹ ਗੁਰੂ ਨਾਨਕ ਪਾਤਸ਼ਾਹ ਕੀ ਕਹਿ ਰਹੇ ਨੇ, ਫਿਰ ਲਾਵਾਂ ਕਿਵੇਂ ਕਰਨੀਆਂ ਨੇ? ਕੁਝ ਪਤਵੰਤੇ ਅੱਗੇ ਆਉਂਦੇ ਨੇ, ਅੱਗ ਦੇ ਦੁਆਲੇ ਚਾਰ ਚਫੇਰੇ ਚੱਕਰ ਲਾਈਦੇ ਨੇ, ਸੱਤ ਲਾਵਾਂ ਹੁੰਦੀਆਂ ਨੇ। ਅੱਗ ਦੀਆਂ ਪਰਿਕਰਮਾ ਕਰਕੇ ਸੱਤ ਲਾਵਾਂ ਲਈਦੀਆਂ ਨੇ, ਫਿਰ ਆਨੰਦ ਕਾਰਜ ਵਿਆਹ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅਸੀਂ ਲਾਵਾਂ ਇਦਾਂ ਨਹੀਂ ਕਰਨੀਆਂ। ਵੀ ਕਿੱਦਾਂ ਕਰਨੀਆਂ? ਕਹਿੰਦੇ ਅਸੀਂ ਸ਼ਬਦ ਦੀਆਂ ਪਰਿਕਰਮਾ ਕਰਨੀਆਂ ਨੇ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਬੋਲੋ, ਕਿਹਦੀਆਂ ਪਰਿਕਰਮਾ ਕਰਨੀਆਂ ਨੇ? ਸ਼ਬਦ ਦੀਆਂ। ਸਾਰੇ ਹੈਰਾਨ ਹੋ ਗਏ ਵੀ ਸ਼ਬਦ ਦੀਆਂ ਪਰਿਕਰਮਾ ਕਿਵੇਂ ਕਰਨੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਕਿ ਚੰਦਨ ਦੀ ਇੱਕ ਫੱਟੀ ਮੰਗਾਓ, ਇੱਕ ਕਾਗਜ਼ ਮੰਗਾਓ, ਇੱਕ ਕਲਮ ਮੰਗਾਓ, ਇੱਕ ਸੁੱਚਾ ਕੱਪੜਾ ਮੰਗਾਓ। ਹੁਣ ਚੰਦਨ ਦੀ ਚੌਂਕੀ ਆ ਗਈ ਜੀ, ਉੱਤੇ ਸੁੱਚਾ ਕੱਪੜਾ ਵਿਛਾਇਆ ਗਿਆ। ਸਾਡਾ ਇਤਿਹਾਸ ਕਹਿੰਦਾ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਸ ਕਾਗਜ਼ ਦੇ ਉੱਪਰ ਨਾ ਮੂਲ ਮੰਤਰ ਦਾ ਜਾਪ ਲਿਖਿਆ, ਸ਼ਬਦ ਲਿਖਿਆ ਮੂਲ ਮੰਤਰ। ਮੂਲ ਮੰਤਰ ਦਾ ਜਾਪ ਲਿਖ ਕੇ ਉਹ ਚੌਂਕੀ ਤੇ ਰੱਖਿਆ। ਸਤਿਗੁਰ ਨੇ ਆਪ ਇਹਦਾ ਨਮਸਕਾਰ ਕੀਤੀ। ਫਿਰ ਇਸੇ ਤਰ੍ਹਾਂ ਚਾਰ ਲਾਵਾਂ ਲਈਆਂ, ਉਹ ਸ਼ਬਦ ਦੇ ਦੁਆਲੇ ਚਾਰ ਲਾਵਾਂ ਲਈਆਂ ਤੇ ਇਦਾਂ ਸਤਿਗੁਰ ਦਾ ਆਨੰਦ ਕਾਰਜ ਹੋਇਆ। ਤੇ ਜਿਹੜੀਆਂ ਲਾਵਾਂ ਦਾ ਪਾਠ ਗੁਰਮੁਖ ਜਿਵੇਂ ਅੱਜ ਲਾਵਾਂ ਹੁੰਦੀਆਂ ਨੇ, ਇਹ ਲਾਵਾਂ ਦਾ ਪਾਠ ਗੁਰੂ ਰਾਮਦਾਸ ਪਿਤਾ ਜੀ ਨੇ ਸੂਹੀ ਮਹੱਲਾ ਚੌਥੇ 'ਚ ਉਚਾਰਨ ਕੀਤਾ ਹੈ। ਜਿਵੇਂ ਅੱਜ ਆਨੰਦ ਕਾਰਜ ਹੁੰਦਾ ਨਾ, ਇਹ ਤਾਂ ਲਾਵਾਂ ਗੁਰੂ ਰਾਮਦਾਸ ਨੇ ਉਚਾਰਨ ਕੀਤੀਆਂ ਨੇ। ਸੂਹੀ ਮਹੱਲਾ ਚੌਥਾ, ਹਰ ਪੈੜ ਦੀ ਲਾਵ ਪ੍ਰਵਿਰਤੀ ਕਰਮ ਦ੍ਰਿੜ੍ਹਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦਰੋਹਾ ਨਾਮ ਦ੍ਰਿੜ੍ਹਾਇਆ ਬਲਰਾਮ ਜੀਓ। ਇਹ ਗੁਰੂ ਰਾਮਦਾਸ ਜੀ ਨੇ ਉਚਾਰਨ ਕੀਤੀਆਂ ਹੋਈਆਂ ਨੇ। ਹੁਣ ਸ਼ਬਦ ਦੇ ਦੁਆਲੇ ਸਤਿਗੁਰ ਨੇ ਪਰਿਕਰਮਾ ਕੀਤੀਆਂ। ਬ੍ਰਾਹਮਣਾਂ ਨੂੰ ਬੜਾ ਗੁੱਸਾ ਚੜ੍ਹਿਆ, ਪੰਡਤਾਂ ਨੂੰ ਬੜਾ ਗੁੱਸਾ ਚੜ੍ਹਿਆ, ਇਹ ਨਵਾਂ ਹੀ ਆ ਗਿਆ। ਸਦੀਆਂ ਤੋਂ ਇਹ ਰਿਵਾਜ ਚੱਲਿਆ ਆ ਰਿਹਾ ਹੈ, ਲੋਕ ਅਗਨੀ ਦੇ ਦੁਆਲੇ ਲਾਵਾਂ ਲੈਂਦੇ ਨੇ, ਸੱਤ ਲਾਵਾਂ ਹੁੰਦੀਆਂ ਨੇ, ਇਹ ਲਈਆਂ ਵੀ ਚਾਰ ਲਾਵਾਂ ਨੇ।
ਹੁਣ ਭਾਗਾਂ ਵਾਲਿਓ, ਕਹਿੰਦੇ ਬਦਲਾ ਲੈਣਾ ਹੈ, ਬ੍ਰਾਹਮਣਾਂ ਦੇ ਅੰਦਰ ਈਰਖਾ ਹੈ। ਕਹਿੰਦੇ ਇਸ ਗੱਲ ਦਾ ਅਸੀਂ ਸਾਡੀ ਜਿਹੜੀ ਬੇਇੱਜ਼ਤੀ ਹੋਈ ਨਾ, ਇਹ ਬੇਇੱਜ਼ਤੀ ਦਾ ਅਸੀਂ ਬਦਲਾ ਲੈਣਾ ਹੈ। ਬਦਲਾ ਕਿਵੇਂ ਲੈਣ ਲੱਗੇ ਨੇ? ਗੁਰੂ ਨਾਨਕ ਪਾਤਸ਼ਾਹ ਇੱਕ ਕੱਚੀ ਕੰਧ ਦੇ ਅਗਲੇ ਪਾਸੇ ਬੈਠੇ ਹੋਏ ਨੇ। ਮੰਨ ਲਓ ਇਹ ਕੱਚੀ ਕੰਧ ਹੈ, ਇੱਧਰ ਗੁਰੂ ਨਾਨਕ ਪਾਤਸ਼ਾਹ ਬੈਠੇ ਨੇ, ਸਤਿਗੁਰ ਦੇ ਨੇਤਰ ਬੰਦ ਨੇ। ਉਹ ਬ੍ਰਾਹਮਣ ਲੋਕ, ਪੰਡਤ ਲੋਕ ਇਕੱਠੇ ਹੋਏ, ਉਹ ਕਹਿੰਦੇ ਇਦਾਂ ਕਰਦੇ, ਇਹ ਕੰਧ ਕੱਚੀ ਹੈ, ਇਹ ਕੰਧ ਨੂੰ ਧੱਕਾ ਦੇਵਾਂਗੇ ਆਪਾਂ ਤੇ ਕੰਧ ਡਿੱਗ ਪਏਗੀ, ਤੇ ਇਸ ਤਰ੍ਹਾਂ ਸਾਰੇ ਕੱਪੜੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਖਰਾਬ ਹੋ ਜਾਣਗੇ, ਨਾਲੇ ਜਿਹੜੀ ਸਾਡੀ ਬੇਇੱਜ਼ਤੀ ਹੋਈ ਹੈ, ਇਹ ਆਪਣਾ ਰਿਵਾਜ ਸ਼ੁਰੂ ਕੀਤਾ, ਅਸੀਂ ਬਦਲਾ ਵੀ ਲੈ ਲਾਂਗੇ ਆਪਣਾ। ਪਰ ਉਹ ਕਿਆ ਜਾਣਨ ਕਿਆ ਜਾਣਨ ਭੋਲਿਓ, ਜਿਹਦੇ ਕੋਲ ਬਦਲਾ ਤੁਸੀਂ ਲੈਣ ਲੱਗੇ ਹੋ ਉਹ ਤਾਂ ਆਪ ਨਿਰੰਕਾਰ ਹੈ। ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਉਹ ਤਾਂ ਪੂਰਾ ਪੜ੍ਹਦੇ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਉਹ ਤਾਂ ਆਪ ਪਰਮੇਸ਼ਰ ਦਾ ਸਰੂਪ ਹੈ, ਉਹਦੇ ਕੋਲ ਬਦਲਾ ਲੈਣ ਦੀ ਗੱਲ ਕਰਦੇ ਹੋ।
ਮੇਰੀ।
ਉਹ ਭਾਗਾਂ ਵਾਲਿਓ, ਉਹ ਬ੍ਰਾਹਮਣਾਂ ਨੇ ਬੜਾ ਜ਼ੋਰ ਲਾਇਆ, ਕੰਧ ਸੁੱਟੀ ਆਪਾਂ। ਗੁਰੂ ਨਾਨਕ ਪਾਤਸ਼ਾਹ ਸਮਾਧੀ 'ਚ ਬੈਠੇ ਨੇ। ਇੱਥੇ ਫਿਰ ਇੱਕ ਨਾਮ ਆਉਂਦਾ ਹੈ ਜੀ ਮਾਤਾ ਦੁਰਗਾ ਜੀ ਦਾ, ਜਿਹਨੂੰ ਅਸੀਂ ਮਾਈ ਦੁਰਗੀ ਵੀ ਆਖਦੇ ਹਾਂ। ਇਹ ਮਾਤਾ ਦੁਰਗੀ, ਮਾਤਾ ਦੁਰਗਾ ਬਜ਼ੁਰਗ ਅਵਸਥਾ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਉਂਦੀ, ਆਖਣ ਲੱਗੀ ਪੁੱਤਰ, ਉਹ ਬਜ਼ੁਰਗ ਮਾਤਾ ਆਖਣ ਲੱਗੀ, ਮਾਤਾ ਦੁਰਗਾ ਕਹਿੰਦੀ ਪੁੱਤਰ ਇੱਥੋਂ ਉੱਠ ਜਾ, ਇਹ ਦੋਖੀ ਲੋਕ ਈਰਖਾ ਵਸ ਹੋ ਕੇ ਨਾ ਤੇਰੇ ਉੱਤੇ ਕੰਧ ਸੁੱਟਣ ਦਾ ਯਤਨ ਕਰਦੇ ਪਏ ਨੇ। ਇਹ ਕੰਧ ਅੱਗੇ ਕੱਚੀ ਹੈ, ਜੇ ਤੇਰੇ ਉੱਪਰ ਡਿੱਗ ਪਈ ਨਾ ਨੁਕਸਾਨ ਵੀ ਹੋ ਸਕਦਾ ਹੈ, ਪੁੱਤਰ ਉੱਠ ਜਾ ਇੱਥੋਂ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਆਖਣ ਲੱਗੇ, ਕਹਿੰਦੇ ਮਾਈ ਦੁਰਗੀ, ਉਹ ਮਾਤਾ ਦੁਰਗਾ, ਕੋਈ ਗੱਲ ਨਹੀਂ, ਇਹਨਾਂ ਨੂੰ ਆਪਣਾ ਜ਼ੋਰ ਲਾ ਲੈਣ ਦੇ, ਇਹ ਈਰਖਾ ਵਸ ਹੋ ਗਏ ਨੇ, ਇਹ ਈਰਖਾ ਦੇ ਅੰਨੇ ਹੋ ਕੇ ਕੰਧ ਸੁੱਟਣ ਲੱਗੇ ਨੇ, ਪਰ ਹੋਣਾ ਉਹੀ ਹੈ ਜੋ ਨਿਰੰਕਾਰ ਨੂੰ ਭਾਉਂਦਾ ਹੈਗਾ। ਤੇ ਕੀ ਆਖੋ ਸਤਨਾਮ
ਵਾਹਿਗੁਰੂ।
ਹੋਣਾ ਉਹੀ ਹੈ ਵੀ ਪੁੱਤਰ ਮੈਂ ਸਮਝੀ ਨਹੀਂ। ਉਹ ਮਾਈ ਜਿਸ ਕੰਧ ਨੂੰ ਇਹ ਸੁੱਟਣ ਲੱਗੇ ਨੇ ਨਾ, ਇਹ ਕੰਧ ਜੁਗਾਂ ਜੁਗਾਂ ਤੱਕ ਰਹੇਗੀ ਇੱਥੇ। ਇਹ ਕੰਧ ਜਦ ਤੱਕ ਸੂਰਜ ਚੰਦਰਮਾ ਧਰਤੀ ਰਹੇਗੀ, ਇਹ ਕੰਧ ਵੀ ਇਸੇ ਤਰ੍ਹਾਂ ਹੀ ਸੰਸਾਰ 'ਚ ਰਹੇਗੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਵੀ ਤੁਸੀਂ ਉਸ ਸਥਾਨ ਦੇ ਦਰਸ਼ਨ ਕਰਨ ਜਾਂਦੇ ਨਾ, ਗੁਰਦੁਆਰਾ ਕੰਧ ਸਾਹਿਬ, ਬੇਅੰਤ ਸੰਗਤਾਂ ਜਾਂਦੀਆਂ ਨੇ।
ਅੱਜ ਉਹ ਕੰਧ ਕਹਿੰਦੀ ਹੋਏਗੀ ਨਾ, ਕਦੀ ਕੰਧ ਸਾਹਿਬ ਜਾਓ ਗੁਰਮੁਖੋ ਤੁਸੀਂ। ਤੁਹਾਡੇ ਜੋ ਕਈਆਂ ਦਰਸ਼ਨ ਕੀਤੇ, ਨਹੀਂ ਕੀਤੇ, ਜਾਇਓ ਉੱਥੇ। ਅੱਜ ਉਹ ਕੰਧ ਸ਼ੀਸ਼ੇ 'ਚ ਮੜੀ ਹੋਈ ਗੁਰਮੁਖੋ। ਕਈ ਲੋਕ ਸ਼ਰਧਾ ਵਸ ਹੋ ਕੇ ਨਾ ਫਿਰ ਥੋੜ੍ਹੀ ਜਿਹੀ ਮਿੱਟੀ ਘਰਾਂ 'ਚ ਖੜਨੀ ਸ਼ੁਰੂ ਕਰ ਦਿੱਤੀ ਸੀ ਕਈਆਂ ਨੇ। ਫਿਰ ਪ੍ਰਬੰਧਕਾਂ ਨੇ, ਕੁਝ ਸਿਆਣੇ ਸਿੱਖਾਂ ਨੇ ਗੁਰਮੁਖੋ ਉਹ ਕੰਧ ਨੂੰ ਸ਼ੀਸ਼ੇ 'ਚ ਮੜ ਦਿੱਤਾ। ਬਾਬੇ ਦੀ ਨਿਸ਼ਾਨੀ ਹੈ, ਬਾਬੇ ਦੀ ਯਾਦ ਵਿੱਚ ਹੈ। ਭਾਗਾਂ ਵਾਲਿਓ, ਕਦੀ ਕੰਧ ਸਾਹਿਬ ਚਲੇ ਜਾਓ, ਹੱਥ ਜੋੜ ਕੇ ਉੱਥੇ ਲਾਗੇ ਖਲੋ ਜਾਓ। ਕੰਧ ਨੂੰ ਕਹੇ, ਕੰਧ ਤੇਰੇ ਸਮੇਂ ਦੀ ਹੋਰ ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਨਹੀਂ ਹੈ। ਕਿੰਨਾ ਕੋਈ ਤੇਰੇ ਸਮੇਂ ਦਾ ਹੋਵੇਗਾ, ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ, ਪੱਕੇ ਮਹਿਲ ਹੋਣਗੇ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਤੇਰਾ ਇੰਨਾ ਸਤਿਕਾਰ ਕਿਉਂ? ਲੋਕ ਤੈਨੂੰ ਕਈ ਨਮਸਕਾਰ ਵੀ ਕਰਦੇ ਨੇ। ਉਸ ਵੇਲੇ ਸੁਰਤੀ ਨਾਲ ਉਹ ਕੰਧ ਤੁਹਾਨੂੰ ਜਵਾਬ ਦੇਗੀ, ਆਖੇਗੀ ਭਲਿਓ ਭਲਿਓ, ਮੈਂ ਤਾਂ ਕੱਚੀ ਮਿੱਟੀ ਦੀ ਕੰਧ ਸਾਂ, ਮੇਰੇ ਵਰਗੇ ਲੱਖਾਂ ਹੀ ਕੰਧਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ, ਮੇਰੇ ਤੋਂ ਪੱਕੀਆਂ ਪੱਕੀਆਂ ਕੰਧਾਂ ਉਹ ਵੀ ਅਜੇ ਇੱਥੇ ਨੇ ਨਹੀਂ ਆ। ਜੇ ਅੱਜ ਲੋਕ ਮੇਰਾ ਸਤਿਕਾਰ ਕਰਦੇ ਨੇ, ਕਿਉਂ ਕਰਦੇ ਨੇ? ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਨਾਨਕ ਜੀ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਗੁਰਮੁਖੋ। ਅੱਜ ਵੇਖੋ ਕੰਧ ਦਾ ਵੀ ਸਤਿਕਾਰ, ਉਹ ਕੰਧ ਦੇ ਨਾਮ ਤੇ ਵੇ ਗੁਰਦੁਆਰਾ ਕੰਧ ਸਾਹਿਬ ਹੈ ਗੁਰਮੁਖੋ।